ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ। ਐਮਬ੍ਰੋਇਡਰੀ ਵਰਕ ਵਾਲੇ ਸੂਟ ਹੋਣਗੇ, ਬਹੁਤ ਸੋਹਣੇ ਚਮਚਮ ਕਰਦੇ ਸੂਟ ਨੇ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ। ਹਰ ਮਹੀਨੇ ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਤੇ ਇਸ ਵਾਰ ਦਾ ਗਿਫਟ ਮਿਲੇਗਾ ਜੀ ਮੰਡੇ ਨੂੰ। ਮੰਡੇ ਨੂੰ ਸਾਰਿਆਂ ਨੇ ਸਾਢੇ ਗਿਆਰਾਂ ਵਜੇ ਲਾਈਵ 'ਚ ਜ਼ਰੂਰ ਆਉਣਾ ਹੈ। ਚਲੋ ਦੇਖਦੇ ਹਾਂ ਅੱਜ ਦੇ ਸੂਟ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੇ, ਠੀਕ ਹੈ। ਤੇ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਲਓ ਜੀ, ਸੂਟ ਬਹੁਤ ਹੀ ਪਿਆਰੇ ਜਿਹੇ ਆ। ਚਾਕਲੇਟ ਮਸਲੀਨ ਦਾ ਸੂਟ ਹੋਊਗਾ, ਜਿਹੜਾ ਕਿ ਟ੍ਰੈਂਡਿੰਗ ਕੱਪੜਾ ਚੱਲ ਰਿਹਾ ਹੈ। ਹਲੋ, ਆਪਾਂ ਜਿਹੜਾ ਸਿੰਧੀ ਵਰਕ ਦੇ ਸੂਟ ਸੀ ਨਾ, ਉਹ ਵੀ ਇਹਦੇ ਉੱਪਰ ਹੀ, ਇਸੇ ਸਟੱਫ ਦੇ ਉੱਪਰ ਸੀਗੇ। ਬਹੁਤ ਸੋਹਣਾ ਸਟੱਫ ਆ। ਜਿਨ੍ਹਾਂ ਨੇ ਵੀ ਲਿਆ, ਸਾਰਿਆਂ ਦੇ ਬਹੁਤ ਹੀ ਵਧੀਆ ਰਿਵਿਊ ਆਏ ਸੀ। ਤੇ ਇਹ ਵੀ ਤੁਹਾਨੂੰ ਦਿਖਾਉਂਦੇ ਆ। ਹੈਲੋ, ਠੀਕ ਹੈ। ਵਰਕ ਬਹੁਤ ਸੋਹਣਾ, ਕੱਪੜੇ 'ਚ ਸ਼ਾਈਨ ਵੀ ਆ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ, ਕੋਈ ਇਸ਼ੂ ਨਹੀਂ ਆ, ਠੀਕ ਹੈ। ਇਹ ਖਾਸ ਕਰਕੇ ਉਹਨਾਂ ਵਾਸਤੇ ਸੂਟ ਆ ਜਿਨ੍ਹਾਂ ਨੂੰ ਲਾਈਨਿੰਗ ਤੋਂ ਥੋੜਾ ਜਿਹਾ ਇਸ਼ੂ ਹੁੰਦਾ ਨਾ ਕਿ ਅਸੀਂ ਲਾਈਨਿੰਗ ਵਾਲੇ ਸੂਟ ਨਹੀਂ ਪਾਉਣੇ। ਤੇ ਚਮਕ ਤੁਸੀਂ ਦੇਖ ਸਕਦੇ ਜੇ, ਸਿਲਕ ਵਰਗੀ ਚਮਕ ਆਊਗੀ ਸੂਟ ਦੀ, ਤੇ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਕਿ ਹਾਏ ਸਿਲਕ ਦਾ ਨਹੀਂ ਪਾਇਆ ਤੇ ਤੁਸੀਂ ਵਿਆਹ 'ਚ, ਹਨਾ, ਵਿਆਹ 'ਚ ਸਿਲਕਾਂ ਦੇ ਪਾਉਣੇ ਚਾਹੀਦੇ ਆ, ਪਿਓਰ ਦੇ ਪਾਉਣੇ ਚਾਹੀਦੇ ਆ। ਸੂਟ ਬਹੁਤ ਖੂਬਸੂਰਤ ਆ। ਹੈਲੋ ਜੀ, ਠੀਕ ਹੈ। ਇਹਦੇ ਤੁਹਾਨੂੰ ਮਿਲੂਗਾ ਨਾਲ, ਹੈਲੋ, ਬਾਜੂ ਤੇ ਇੰਨਾ ਸੋਹਣਾ ਵਰਕ ਮਿਲੂਗਾ, ਚਾਹੇ ਪੌਂਚੇ ਤੇ ਲੈ ਆਓ, ਠੀਕ ਹੈ। ਤੇ ਨਾਲ ਮਿਲੂਗਾ ਦੁਪੱਟਾ ਮਸਲੀਨ ਦਾ। ਲਓ ਜੀ, ਦੁਪੱਟਾ ਵੀ ਆਊਗਾ ਮਸਲੀਨ ਦਾ ਤੇ ਕਢਾਈ ਵਾਲਾ, ਠੀਕ ਹੈ। ਪੂਰਾ ਟੌਰ ਐ ਵਧੀਆ ਵਾਲਾ ਸੂਟ ਆ ਤੇ ਰੇਟ ਵੀ ਬਿਲਕੁਲ ਜਾਇਜ਼ ਤੇ ਬਿਲਕੁਲ ਹੀ ਲੋ, ਜਿਸ ਤਰ੍ਹਾਂ ਕਿ ਆਪਾਂ ਹਰ ਵਾਰੀ ਘੱਟ ਰੇਟਾਂ ਦੇ ਵਿੱਚ ਵਧੀਆ ਕਲੈਕਸ਼ਨ ਦਿੰਨੇ ਆ। ਸਾਢੇ ਤੇਰਾਂ ਸੌ ਸੂਟ ਦਾ ਪ੍ਰਾਈਸ ਰਹੇਗਾ, ਠੀਕ ਹੈ। ਤੇ ਛੋਟੇ ਮੋਟੇ ਪ੍ਰੋਗਰਾਮ ਵੇਖੋ, ਵੱਡੇ ਪ੍ਰੋਗਰਾਮ ਵੇਖੋ, ਜਿੱਦਾਂ ਦੀ ਤੁਹਾਡੀ ਗੁੰਜਾਇਸ਼ ਆ ਉਸੇ ਤਰ੍ਹਾਂ ਦੇ ਪ੍ਰੋਗਰਾਮ ਦੇਖੋ। ਬਹੁਤ ਹੀ ਸੋਹਣੇ ਸੂਟ ਨੇ, ਠੀਕ ਹੈ, ਪਾਰਟੀ ਵੇਅਰ ਸੂਟ। ਕਲਰ ਆ ਗਿਆ ਸੀ ਇਹ ਲਵੈਂਡਰ। ਇਹਦੇ ਵਿੱਚ ਤੁਹਾਨੂੰ ਹੁਣ ਮਿਲੇਗਾ ਜੀ ਇਹ ਵਾਲਾ ਤਾਂਬਾ orange colour. Same pattern ਹੋਏਗਾ ਕਢਾਈ ਦਾ। ਹੈਲੋ ਜੀ, ਠੀਕ ਹੈ। ਸੇਮ ਪੈਟਰਨ ਕਢਾਈ ਦਾ ਹੋਏਗਾ, ਸੇਮ ਹੀ ਦੁਪੱਟਾ ਹੋਏਗਾ। ਬਿਊਟੀਫੁਲ ਜਿਹਾ ਸੂਟ ਆ, ਬਿਊਟੀਫੁਲ ਰੇਟ ਦੇ ਨਾਲ ਸਿਰਫ ਤੇਰਾਂ ਸੌ ਪੰਜਾਹ ਰੁਪਏ 'ਚ ਤੁਹਾਨੂੰ ਮਿਲੇਗਾ, ਠੀਕ ਹੈ। ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਹੈਲੋ, ਗ੍ਰੀਨ ਕਲਰ, ਠੀਕ ਹੈ। ਕਲਰ ਡਿਜ਼ਾਈਨ ਬਹੁਤ ਸੋਹਣਾ ਹੈ, ਠੀਕ ਹੈ। ਇਹ ਸਾਰੇ ਇੱਕ ਹੀ ਚਾਰਟ ਦੇ ਸੂਟ ਨੇ, ਮਤਲਬ ਤੁਹਾਨੂੰ ਚਾਰ ਸੂਟ ਮਿਲਣਗੇ ਇੱਕੋ ਜਿਹੇ, ਕਲਰ ਅਲੱਗ-ਅਲੱਗ ਮਿਲਣਗੇ। ਇਹ ਆ ਗਿਆ ਨਾਲ ਮਸਲੀਨ ਦੁਪੱਟਾ। ਲਓ ਜੀ, ਚੈੱਕ ਕਰ ਲਓ ਤੇ ਸਕਰੀਨਸ਼ਾਟ ਲੈ ਕੇ ਫਟਾਫਟ ਸਾਡੇ WhatsApp number ਤੇ ਭੇਜਣਾ ਹੈ ਅਠੱਤਰ ਅੱਠ ਸੌ ਛਿਆਸੀ ਤਰੇਹਠ ਛੇ ਸੌ ਵੀਹ ਤੇ। ਆਪਣੇ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣੇ ਆ। ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਕਲਰ ਬਹੁਤ ਸੋਹਣਾ ਹੈ ਤੇ ਇਹ ਜਿਸ ਤਰ੍ਹਾਂ ਇੱਟ ਵਾਲਾ ਕਲਰ ਹੁੰਦਾ ਨਾ, ਉਵੇਂ ਦਾ ਕਲਰ। ਹਲੋ ਜੀ, ਤੇ ਸ਼ਾਈਨ ਤੁਸੀਂ ਚੈੱਕ ਕਰੋ ਕੱਪੜੇ ਦੀ ਕਿੰਨੀ ਸੋਹਣੀ ਹੈ ਔਰ ਸੌਫਟ ਕੱਪੜਾ ਆਊਗਾ, ਚਾਕਲੇਟ ਮਸਲੀਨ ਦਾ ਫੈਬਰਿਕ ਆਊਗਾ, ਠੀਕ ਹੈ। ਇਹ ਆਏਗਾ ਨਾਲ ਦੁਪੱਟਾ। ਪ੍ਰਾਈਸ ਲੱਗੇਗਾ ਜੀ ਤੇਰਾਂ ਸੌ ਪੰਜਾਹ ਰੁਪਏ। ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਜੇ, ਆਲ ਇੰਡੀਆ 'ਚ ਆਪਾਂ ਸ਼ਿਪਿੰਗ ਕਰਦੇ ਹਾਂ, ਤੇਰਾਂ ਸੌ ਪੰਜਾਹ ਰੁਪਏ 'ਚ ਮਿਲੇਗਾ। ਲਓ ਜੀ, ਨੈਕਸਟ ਸੂਟ ਆ ਗਿਆ ਆਪਣਾ ਸ਼ਿਮਰ ਦੇ ਉੱਤੇ। ਸ਼ਿਮਰ ਬੜੀ ਸੋਹਣੀ ਹੈ, ਠੀਕ ਹੈ, ਔਰ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਚੈੱਕ ਕਰੋ। ਇਹ ਤੇ ਆ ਗਿਆ ਉੱਪਰੋਂ ਗਲੇ ਤੋਂ, ਫਿਰ ਨੀਚੇ ਚੈੱਕ ਕਰਦੇ ਜਾਓ ਤੇ ਘੇਰੇ ਤੇ ਵੀ ਤੁਹਾਨੂੰ ਬਹੁਤ ਹੀ ਸੋਹਣਾ ਕੰਮ ਮਿਲੂਗਾ, ਨਾ ਲਾਈਟ ਨਾ ਡਾਰਕ ਕਲਰ ਔਰ ਕੰਮ ਨਾ ਭਾਰਾ ਨਾ ਹੌਲਾ, ਠੀਕ ਹੈ। ਇਹ ਵੀ ਬਹੁਤ ਹੀ ਸੋਹਣਾ ਸੂਟ ਆ। ਇਹਦੇ ਨਾਲ ਤੁਹਾਨੂੰ ਮਿਲੂਗੀ ਕਰੇਪ ਦੀ ਬਾਟਮ, ਡੀ ਕਰੇਪ ਦੀ ਬਾਟਮ ਹੋਊਗੀ ਤੇ ਨਾਲ ਮਿਲੂਗਾ ਸੈਮੀ ਚਨੌਨ ਦਾ ਦੁਪੱਟਾ। ਲਓ ਜੀ, ਸੈਮੀ ਚਨੌਨ ਦਾ ਦੁਪੱਟਾ ਆਊਗਾ ਇਸ ਤਰ੍ਹਾਂ ਦਾ, ਠੀਕ ਹੈ। ਇਹਦੇ ਨਾਲ ਦਾ ਸੂਟ ਆਪਣਾ ਇੱਕ ਕੈਨੇਡਾ ਵਾਲੇ ਦੀਦੀ ਨੇ ਉਹਨਾਂ ਨੂੰ ਬਣਾ ਕੇ ਭੇਜਿਆ, ਠੀਕ ਹੈ, ਉਹਨਾਂ ਨੇ ਵੀ ਬੜਾ ਪਸੰਦ ਕੀਤਾ। ਤੁਸੀਂ ਦੇਖ ਸਕਦੇ ਹੋ ਤੁਸੀਂ, ਸੈਮੀ ਚਨੌਨ ਦਾ ਦੁਪੱਟਾ ਆਊਗਾ। ਪ੍ਰਾਈਸ ਲੱਗੂਗਾ ਜੀ ਇਹ ਸੂਟ ਦਾ ਚੌਦਾਂ ਸੌ ਰੁਪਏ, ਠੀਕ ਹੈ। ਸੂਟ ਬਹੁਤ ਹੀ ਸੋਹਣਾ ਹੈ, ਕਲਰ ਵੀ ਯੂਨੀਕ ਨੇ, ਸੋਹਣੇ ਨੇ, ਨਵੇਂ ਨਵੇਂ ਰੰਗ ਨੇ। ਸ਼ਾਈਨ ਚੈੱਕ ਕਰੋ, ਦੇਖੋ ਇੱਧਰ ਕੀਤਾ ਡਬਲ ਸ਼ੇਡ ਜਿਹਾ, ਮਤਲਬ ਕੱਪੜਾ ਜਿਹੜਾ ਰਿਫਲੈਕਟ ਕਰਦਾ, ਠੀਕ ਹੈ। ਬਹੁਤ ਹੀ ਸੋਹਣਾ ਲੱਗਦੀ ਹੈ ਸ਼ਾਈਨ, ਗੋਲਡਨ ਗੋਲਡਨ ਔਰ ਕਲਰ ਦੇ ਨਾਲ ਮੈਚ ਕਰਦੀ, ਬਹੁਤ ਸੋਹਣੀ ਸ਼ਾਈਨ ਕਰਦਾ ਇਹ ਕੱਪੜਾ, ਠੀਕ ਹੈ। ਇਹਨੂੰ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ ਤੁਹਾਡੀ ਚੁਆਇਸ ਅਨੁਸਾਰ। ਲਓ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਮਹਿੰਦੀ ਗ੍ਰੀਨ, ਠੀਕ ਹੈ। ਹੈਲੋ, ਸੇਮ ਪੈਟਰਨ ਹੋਏਗਾ ਕਢਾਈ ਦਾ, ਮਹਿੰਦੀ ਗ੍ਰੀਨ ਕਲਰ ਹੈ, ਖੁੱਲਾ ਡੁੱਲਾ, ਗਲੇ ਦੇ ਉੱਪਰ ਕਢਾਈ ਨਹੀਂ ਹੈ, ਇਸ ਕਰਕੇ ਲੰਬਾਈ ਦਾ ਕੋਈ ਇਸ਼ੂ ਨਹੀਂ ਆਏਗਾ, ਜਿਹੜਾ ਮਰਜ਼ੀ ਇਹਨੂੰ ਸੂਟ ਨੂੰ ਬਣਾ ਸਕਦਾ ਹੈ। ਹੈਲੋ ਜੀ, ਬਾਟਮ ਦਾ ਕੱਪੜਾ ਆ ਗਿਆ, ਨਾਲ ਆ ਗਿਆ ਦੁਪੱਟੇ ਦਾ ਕੱਪੜਾ। ਪ੍ਰਾਈਸ ਉਹੀ ਚੌਦਾਂ ਸੌ ਰੁਪਏ ਲੱਗੇਗਾ। ਨੈਕਸਟ ਆ ਗਿਆ, ਲਓ ਜੀ, ਲਾਈਟ ਗ੍ਰੀਨ ਕਲਰ ਆ ਗਿਆ, ਠੀਕ ਹੈ। ਲਾਈਟ ਗ੍ਰੀਨ ਕਲਰ ਆ ਗਿਆ, ਬਹੁਤ ਹੀ ਸੋਹਣਾ ਸੀ ਗ੍ਰੀਨ ਜਿਹਾ ਕਲਰ ਆਪਾਂ ਇਹਨੂੰ ਕਹਿ ਸਕਦੇ ਹਾਂ। ਕੱਪੜਾ ਸਿਲਕ ਵਾਂਗ ਹੋਏਗਾ, ਬਟ ਇਹ ਕੱਪੜਿਆਂ ਦਾ ਨਾ ਸ਼ਰਿੰਕੇਜ ਦੀ ਨਾ ਕੋਈ ਹੋਰ ਪ੍ਰੋਬਲਮ ਆਏਗੀ, ਠੀਕ ਹੈ। ਹੈਲੋ, ਸ਼ਿਮਰ ਹੋਏਗਾ ਇਹ। ਲਓ ਜੀ, ਤੇ ਇਹਦੇ ਨਾਲ ਤੁਹਾਨੂੰ ਮਿਲੂਗੀ ਡੀ ਕਰੇਪ ਦੀ ਬਾਟਮ ਤੇ ਨਾਲ ਦੁਪੱਟਾ ਆ ਗਿਆ ਬਹੁਤ ਹੀ ਸੋਹਣਾ ਜਿਹਾ, ਠੀਕ ਹੈ ਜੀ। ਪ੍ਰਾਈਸ ਚੌਦਾਂ ਸੌ ਰੁਪਏ ਲੱਗੇਗਾ। ਨੈਕਸਟ ਸੂਟ, ਮੈਨੂੰ ਕਾਫੀ ਮੇਰੀਆਂ ਨਾ ਆਂਟੀਆਂ ਦੇ ਮੈਸੇਜ ਆਏ, ਦੀਦੀ, ਦੀਦੀ ਨੇ ਕਿਹਾ ਉਹਨਾਂ ਨੇ, ਬੇਟਾ ਜੀ ਤੁਸੀਂ ਸਾਨੂੰ ਨਾ ਕੁਝ ਸੂਟ ਸਾਡੇ ਵਾਸਤੇ ਵੀ ਨਾਲ ਦੀ ਨਾਲ ਦਿਖਾ ਦਿਆ ਕਰੋ। ਮੈਂ ਇੱਕ ਦੋ ਵੈਸੇ ਅਲੱਗ ਵੀਡੀਓ ਵੀ ਬਣਾਈ ਆ ਤੇ ਪਰ ਅੱਜ ਮੈਂ ਕੁਝ ਕੁ ਸੂਟ ਨਾਲ ਤੁਹਾਨੂੰ ਦਿਖਾਉਂਗੀ ਇਸੇ ਵੀਡੀਓ 'ਚ। ਇਹ ਬਹੁਤ ਹੀ ਸੋਹਣਾ ਕਸ਼ਮੀਰੀ ਕਢਾਈ ਵਾਲਾ ਸਿਲਕ ਦਾ ਸੂਟ ਆ। ਕਸ਼ਮੀਰੀ ਕਢਾਈ ਚੈੱਕ ਕਰੋ ਪਹਿਲਾਂ ਤੇ, ਠੀਕ ਹੈ। ਹੈਲੋ, ਇਹ ਇਹ ਸਾਰੀ ਕਸ਼ਮੀਰੀ ਕਢਾਈ ਵਾਲਾ ਸਾਰਾ ਵਰਕ ਆਊਗਾ, ਠੀਕ ਹੈ ਜੀ। ਤੇ ਸਿਲਕ ਦਾ ਸੂਟ ਆਊਗਾ, ਆਲ ਓਵਰ ਸੂਟ ਆ। ਦੁਪੱਟਾ ਚੈੱਕ ਕਰਾ ਦਿੰਨੇ ਤੁਹਾਨੂੰ।
ਦੁਪੱਟਾ ਹੀ ਨਹੀਂ ਖੁੱਲ ਰਿਹਾ। ਹੁਣ ਕਈਆਂ ਨੇ ਮੈਨੂੰ ਕਹਿਣਾ, ਦੀਦੀ ਪਹਿਲਾਂ ਖੋਲ ਕੇ ਰੱਖ ਲਿਆ ਕਰੋ। ਹੈਲੋ ਜੀ, ਪਿਓਰ ਦਾ ਦੁਪੱਟਾ ਆ ਗਿਆ ਔਰ ਤੁਸੀਂ ਦੇਖੋ, ਚੈੱਕ ਕਰੋ ਦੁਪੱਟੇ ਦਾ ਜਿਹੜੇ ਟੋਕਵੇਂ ਟੋਕਵੇਂ ਫੁੱਲ ਪਏ ਆ, ਇਹ ਸਾਰਾ ਨਾ ਹੱਥ ਦਾ ਹੀ ਕੰਮ ਹੁੰਦਾ, ਕਸ਼ਮੀਰੀ ਕਢਾਈ ਦਾ, ਠੀਕ ਹੈ? ਸਾਰਾ ਹੱਥ ਦਾ ਕੰਮ ਆਊਗਾ। ਓਕੇ ਜੀ। ਤੇ ਬਹੁਤ ਹੀ ਸੋਹਣਾ ਸੋਬਰ ਜਿਹਾ ਸੂਟ ਆ ਮੇਰੀਆਂ ਆਂਟੀਆਂ ਵਾਸਤੇ, ਜਿਹੜੀਆਂ ਕਿ ਮੈਨੂੰ ਇੰਨੇ ਪਿਆਰ ਨਾਲ ਬੇਟਾ ਜੀ ਬੇਟਾ ਜੀ ਕਹਿੰਦੀਆਂ ਨੇ, ਠੀਕ ਹੈ? ਤੇ ਇਹਦਾ ਪ੍ਰਾਈਸ ਆਏਗਾ ਸਤਾਰਾਂ ਸੌ ਪੰਜਾਹ ਰੁਪਏ। ਸੂਟ ਬਹੁਤ ਸੋਹਣਾ, ਇਹ ਸਿਲਕ ਚ ਆ ਗਿਆ, ਠੀਕ ਹੈ? ਕੁਛ ਕੁਛ ਸੂਟ ਮੈਂ ਨਾਲ ਦਿਖਾ ਦਾਂਗੀ। ਲਓ ਜੀ, ਨੈਕਸਟ ਆ ਗਿਆ ਜੀ ਜਾਮ ਕਾਟਨ ਦੇ ਉੱਪਰ। ਇਹ ਤੇ ਕੱਪੜਾ ਸੁਪਰ ਆ, ਮੈਂ ਜਿੰਨੀ ਇਹਦੀ ਸਿਫਤ ਕਰਾਂ ਉਨੀ ਘੱਟ ਆ। ਲਓ ਜੀ, ਇਹਦੇ ਉੱਪਰ ਵੀ ਤੁਹਾਨੂੰ ਫੁੱਲ ਸੈਲਫ ਪ੍ਰਿੰਟਿੰਗ ਮਿਲੂਗੀ, ਸਾਰੇ ਕਢਾਈ ਮਿਲੂਗੀ, ਇਸ ਤਰ੍ਹਾਂ ਹੋਰ ਵੀ ਕਢਾਈ ਮਿਲੂਗੀ ਐਵੇਂ। ਇਹ ਸਾਰੀ ਕਢਾਈ ਬਣੀ ਹੋਈ ਹੈ, ਠੀਕ ਹੈ? ਇਹ ਸਾਰੇ ਐਮਬ੍ਰੋਇਡਰੀ ਵਰਕ ਆ, ਠੀਕ ਹੈ? ਇਹਦੇ ਨਾਲ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੂਗਾ। ਲਓ ਜੀ, ਪਿਓਰ ਚਨੌਨ ਦਾ ਦੁਪੱਟਾ ਮਿਲੂਗਾ ਤੇ ਇਸ ਤਰ੍ਹਾਂ, ਠੀਕ ਹੈ? ਦੁਪੱਟੇ ਦੇ ਉੱਪਰ ਤੁਹਾਨੂੰ ਕਢਾਈ ਮਿਲੂਗੀ, ਕੱਟ ਵਰਕ ਮਿਲੂਗਾ ਤੇ ਬਿਲਕੁਲ ਸੋਬਰ ਤੇ ਸਰਦਾਰੀ ਸੂਟ ਆ। ਪ੍ਰਾਈਸ ਲੱਗੂਗਾ ਜੀ ਇਹਦਾ ਸੋਲਾਂ ਸੌ ਪੰਜਾਹ ਰੁਪਏ, ਠੀਕ ਹੈ? ਸੋਲਾਂ ਸੌ ਪੰਜਾਹ ਇਹ ਸੂਟ ਦਾ ਪ੍ਰਾਈਸ ਲੱਗੂਗਾ। ਕਲਰ ਆ ਗਿਆ ਲਾਈਟ ਜਿਹਾ ਗ੍ਰੇ, ਠੀਕ ਹੈ? ਲਾਈਟ ਗ੍ਰੇ ਕਲਰ ਆ ਗਿਆ। ਸੋਲਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਲੱਗੇਗਾ। ਨੈਕਸਟ ਸੂਟ ਦਿਖਾਉਣੀ ਹੈ ਕਰੇਪ ਦੇ ਉੱਪਰ। ਇਹ ਕਰੇਪ ਡੀ ਕਰੇਪ ਹੋਊਗੀ, ਠੀਕ ਹੈ? ਨੈਚੁਰਲ ਕਰੇਪ ਨਹੀਂ ਹੋਊਗੀ। ਅਕੋਰਡਿੰਗ ਟੂ ਪ੍ਰਾਈਸ ਤੁਸੀਂ ਆਪ ਹੀ ਸਮਝ ਜਾਣਾ। ਇਹਦੇ ਉੱਪਰ ਨਾ ਇੰਨਾ ਸੋਹਣਾ ਜਿਹਾ ਕੰਮ ਹੋਇਆ ਨਾ, ਛੋਟੀ ਛੋਟੀ ਬੂਟੀ ਦਾ। ਲਓ, ਜਿਵੇਂ ਦੀਆਂ ਸਾਡੀਆਂ ਆਂਟੀਆਂ ਨੂੰ, ਮਤਲਬ ਬੀਬੀਆਂ ਨੂੰ ਪਸੰਦ ਹੁੰਦਾ ਨਾ, ਉਹ ਦੇਖੋ ਕਿੰਨੀ ਸੋਹਣੀ ਛੋਟੀ ਛੋਟੀ ਕਢਾਈ ਹੋਈ ਔਰ ਬਹੁਤ ਸਫਾਈ ਦੀ, ਠੀਕ ਹੈ? ਘੇਰੇ ਤੇ ਵੀ ਦਿਖਾਉਣੀ ਆ। ਹੈਲੋ ਜੀ, ਘੇਰੇ ਤੇ ਵੀ ਤੁਹਾਨੂੰ ਮਿਲੂਗੀ ਛੋਟੀ ਛੋਟੀ ਕਢਾਈ। ਦੇਖੋ ਇੰਨਾ ਕੁ ਪਿਆਰਾ ਜਿਹਾ ਕੰਮ ਹੋਇਆ, ਬਹੁਤ ਹੀ ਸੋਹਣਾ। ਇਹਨੂੰ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਚਾਹੋ ਨਹੀਂ ਲਗਵਾ ਸਕਦੇ, ਕਿਉਂਕਿ ਇਹ ਡੀ ਕਰੇਪ ਦਾ ਕੱਪੜਾ ਅੱਜ ਦਾ ਨਹੀਂ, ਕਾਫੀ ਟਾਈਮ ਦਾ ਹੀ ਚੱਲ ਰਿਹਾ। ਪਹਿਲਾਂ ਇਹਨੂੰ ਲਾਈਨਿੰਗ ਤੋਂ ਬਿਨਾਂ ਹੀ ਬਣਾਉਂਦੇ ਸੀ, ਹੁਣ ਤੇ ਅੱਜ ਕੱਲ੍ਹ ਤੇ ਸਭ ਸੂਟਾਂ ਨੂੰ ਹੀ ਲਾਈਨਿੰਗ ਚੱਲੀ ਜਾਂਦੀ ਆ, ਹਨਾ? ਲਓ ਜੀ, ਇਹਦੇ ਨਾਲ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਐਵੇਂ। ਦੁਪੱਟਾ ਵੀ ਬਹੁਤ ਸੋਹਣਾ ਸਰਦਾਰੀ ਆਊਗਾ। ਕੰਮ ਚੈੱਕ ਕਰੋ ਦੁਪੱਟੇ ਦੇ ਉੱਪਰ। ਇਹ ਤੁਹਾਨੂੰ ਮਿਲੂਗਾ ਇਸੇ ਤਰ੍ਹਾਂ ਹੀ ਟੂ ਸਾਈਡ ਮਿਲੂਗਾ। ਜਿਹੜੀ ਪੱਲਾ, ਵੱਡਾ ਪੱਲਾ ਹੁੰਦਾ ਨਾ, ਉਹਦੇ ਉੱਪਰ ਤੁਹਾਨੂੰ ਕਢਾਈ ਮਿਲੂਗੀ ਜਿਹੜਾ ਸਿਰ ਤੇ ਆਊਗਾ, ਠੀਕ ਹੈ ਜੀ? ਬਹੁਤ ਸੋਹਣਾ ਜਿਹਾ ਕੰਮ ਹੋਇਆ, ਕਲਰ ਵੀ ਬਹੁਤ ਸੋਹਣਾ ਤੇ ਇਹਦਾ ਪ੍ਰਾਈਸ ਲੱਗੂਗਾ ਜੀ ਬਾਰਾਂ ਸੌ ਤੇ ਪੰਜਾਹ ਰੁਪਏ, ਠੀਕ ਹੈ? ਸੂਟ ਬਹੁਤ ਹੀ ਸੋਹਣਾ ਪਿਆਰਾ ਸੂਟ ਆ। ਇੱਕ ਵਾਰੀ ਤੁਹਾਨੂੰ ਦਿਖਾ ਦਿੰਦੀ ਹਾਂ, ਚੈੱਕ ਕਰੋ, ਠੀਕ ਹੈ? ਬਾਰਾਂ ਸੌ ਪੰਜਾਹ ਦਾ ਪ੍ਰਾਈਸ ਲੱਗੇਗਾ। ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦਾ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।